ਸਾਡੇ ਵਾਲੇ ਉਹ ਫਿਰਦੇ ਝੰਡੇ ਚੱਕੀ ਕੈਨੇਡਾ ਅੱਡ ਪੀਆਰ ਦੇ ਦਿਓ ਪੱਕੇ ਕਰ ਦਿਓ ਤੁਰੇ ਫਿਰੋ ਕੈਨੇਡਾ ਦੇ ਪੀਆਰ ਆ ਮੰਗਦੇ ਇਦਾਂ ਹੁਣ ਲੁੱਟਿਆ ਗਿਆ ਕਾਫਲਾ ਸਾਡਾ ਕੁਛੀ ਗਿਆ ਤੁਹਾਡਾ ਨਾ ਉਧਰ ਤੇ ਰਹਿਣਾ ਨਾ ਇਧਰ ਤੇ ਰਹਿਣਾ ਉਹਨਾਂ ਨੇ ਜੁੱਤੀਆਂ ਮਾਰ ਕੇ ਕੱਢਣਾ ਇੱਥੇ ਹੁਣ ਕਹਿੰਦੇ ਖਾਣਾ ਨਹੀਂ ਦੇਣਾ ਪਾਣੀ ਨਹੀਂ ਦੇਣਾ ਪਾੜ ਕਿੰਨਾ ਦੇਣਗੇ ਕੁਦਰਤਾ ਵੀ ਨਰਮ ਹੈ ਵੀ ਜਿਹੜੀ ਚੀਜ਼ ਕੋਈ ਖਾਲੀ ਹੋ ਜੇ ਉਹਨੂੰ ਕੁਦਰਤ ਵੀ ਭਰ ਦਿੰਦੀ ਹੈ ਤੇ ਜਦੋਂ ਖਾਲੀ ਕਰਕੇ ਜਾਓਗੇ ਪੰਜਾਬ ਤੇ ਭਰਾਪੇ ਭਰਨਾ ਕਿਸ ਨੇ ਆ ਸਾਰਾ ਦੁਆਬਾ ਖਾਲੀ ਹੋ ਗਿਆ ਯਾਰ ਜੁੰਦੇ ਲੱਗੇ ਪਿਆ ਵੱਡੀਆਂ ਵੱਡੀਆਂ ਹਵੇਲੀਆਂ ਲੋਕਾਂ ਦੇ ਚਾਰ-ਚਾਰ ਮੰਜ਼ਲੀਆਂ ਪਾਈਆਂ ਜੋ ਲੋਕਾਂ ਨੂੰ ਕਮਲ ਛੁੱਟਿਆ ਕੈਨੇਡਾ ਅਮਰੀਕਾ ਬੀਬੀ ਸਾਹਿਬ ਦੀਆਂ ਕੁੜੀਆਂ ਕੱਲ ਗਈ ਤੋਰੀ ਜਾਂਦੇ ਆ ਜਿੰਨੇ ਸਾਡੀ ਕੌਮ ਪੂਰੀ ਦੁਨੀਆ ਜਾਣੀ ਜਾਂਦੀ ਸੀ ਵਿਣਖਾੜੀ ਕੌਮ ਐ ਗੈਰਤਾਰੀ ਕੌਮ ਐ ਜੁੱਪੜੀ ਕੌਮ ਐ ਅੱਜ ਸਭ ਉਹ ਨਖਿਤ ਕੌਮ ਮੈਨੂੰ ਦਖਣਾ ਘਣਾ ਪੈਂਦਾ ਆ ਰੌਲਾ ਪੈ ਗਿਆ ਮਰੇ ਕੋਲੇ ਕੁੜੀ ਦੇ ਮੁੰਡੇ ਦਾ ਚੌਕੇ ਪਿੰਡਾ ਮੇਰੇ ਪਿੰਡਾਂ ਕੋਲੇ ਬਹਿੰਡੇ ਜਿਹਨੇ ਚ ਉਥੋਂ ਦਾ ਮੁੰਡਾ ਸੀ ਤੇ ਤਲਵੰਡੀ ਮੱਝੂ ਕੇ ਪਿੰਡਾ ਬਧੌਲ ਕੋਲੇ ਉਥੋਂ ਦੀ ਕੁੜੀ ਸੀ ਮੁੰਡਿਆ ਆ ਗਿਆ ਮੁੰਡਿਆ ਪਿਆਰ ਬਾਰੇ ਕਹਿੰਦਾ ਭਾਈ ਮੇਰਾ ਮੁੰਡਾ ਕੈਨੇਡਾ ਗਿਆ ਮੇਰੀ ਨੂੰਹ ਵੀ ਕੈਨੇਡਾ ਹੈ ਕਹਿੰਦਾ ਮੇਰੇ ਮੁੰਡੇ ਨੂੰ ਮੇਰੀ ਨੂੰਹ ਨੇ ਉੱਥੇ ਪਤਾ ਹੀ 911 ਕਿਹੜਾ ਨੰਬਰ ਜਾ ਘੁਮਾਉਂਦੇ ਆ ਉੱਥੇ ਠਮਾਕਦੇ ਮੇਰਾ ਮੁੰਡਾ ਫੜਾਤਾ ਉਸ ਕੋਲੇ ਮਾ ਬਾਈ ਗੱਲ ਕੀ ਹੋਈ ਕਹਿੰਦਾ ਮੇਰੇ ਮੁੰਡੇ ਨੇ ਕੁੜੀ ਨੂੰ ਮਾਰਿਆ ਘੂਰਤਾ ਮੈਂ ਕੂੜਾ ਕਿਹੜੀ ਗੱਲ ਤੋਂ ਕਹਿੰਦਾ ਮੇਰੀ ਨੂੰਹ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀ ਐ ਮੈਂ ਕਿਹਾ ਮੈਨੂੰ ਦਿਖਾ ਕਿਹੜਾ ਪੇਜ ਕੁਝ ਵੜਾ ਇੰਸਟਾਗ੍ਰਾਮ ਵਾਲਾ ਜਦੋਂ ਮੈਂ ਦੇਖਿਆ ਕੁੜੀ ਦਾ ਬਣਾਇਆ ਹੋਇਆ ਪੇਜ ਉਹ ਕੁੜੀ ਦੀਆਂ ਰੀਲਾਂ ਪਾਏ ਹੋਣਾ ਉਹ ਕੁੜੀ ਦਾ ਨੀਕਰ ਪਾਈ ਹੋਈ ਐ ਤੇ ਸਕਰਟ ਵੀ ਪਾਈ ਹੋਈ ਅੱਤੀ ਨੰਗੀ ਕੁੜੀ ਉਹ ਮੈਂ ਕੁੜੀ ਦੇ ਪਿਓ ਨੂੰ ਫੋਨ ਲਾ ਲਿਆ ਮਗਾ ਭਾਈ ਤੇਰੀ ਕੁੜੀ ਬਾਹਰ ਗਈ ਆ ਤੇ ਮੁੰਡਾ ਚੌਵळा ਬਾਹਰ ਆ ਉਹ ਕੁੜੀ ਨੇ ਮੁੰਡਾ ਫੜਾਤਾ ਕਾਰਨ ਕੀ ਆ ਕਹਿੰਦਾ ਭਾਈ ਯਾਰ ਘੂੜ ਦਾ ਕੁੜੀ ਦੀ ਕੁੱਟ ਮਾਰ ਕਰਦਾ ਮੈਂ ਕਿਉਂ ਕਰਦਾ ਕਹਿੰਦਾ ਇਹਦਾ ਰੂਪ ਪੁੱਛੋ ਮਗਾ ਭਾਈ ਮੇਰੇ ਕੋਲੇ ਤੇਰੀ ਕੁੜੀ ਦੀਆਂ ਰੀਲਾਂ ਨੇ ਅੱਧੀ ਲੰਗੀ ਹੋਈ ਕੁੜੀ ਤੇਰੀਆਂ ਰੀਲਾਂ ਪਾ ਰਹੀ ਆ ਮੈਨੂੰ ਪਤਾ ਕੀ ਕਹਿੰਦਾ ਕਹਿੰਦਾ ਇਹ ਛਿੱਡੀ ਗੱਲਾਂ ਸਾਰੀ ਦੁਨੀ ਬਣਾਈ ਜਾਂਦੀ ਆ ਮਾ ਬਾਪ ਤੇਰੇ ਜੇ ਕੁੜੀ ਦੇ ਸਿਰ ਤੋਂ ਚੁੰਨੀ ਸਰਕ ਜਾਂਦੀ ਸੀ ਨਾ ਤੇ ਸਾਹਮਣੇ ਕੁੜੀ ਦੇਖ ਲੈਂਦੀ ਸੀ ਮੇਰਾ ਪਿਓ ਖੜਾ ਮੇਰਾ ਚਾਚਾ ਪਾਇਆ ਮੇਰਾ ਭਰਾ ਖੜਾ ਮੇਰਾ ਦਾਦਾ ਖੜਾ ਅੱਖ ਦੀ ਘੂਰ ਨਾਲ ਕੁੜੀ ਚੁੰਨੀ ਠੀਕ ਕਰ ਲੈਂਦੀ ਸੀ ਤੇ ਸਾਡੇ ਪਿਓ ਕਹਿਣ ਲੱਗੇ ਕਿ ਕਿੱਡੀ ਕ ਗੱਲ ਹੋ ਗਈ ਜੇ ਮੇਰੀ ਕੁੜੀ ਅੱਧੀ ਲੰਗੀ ਹੋ ਕੇ ਰੀਲਾ ਬਣਾਉਂਦੀ ਐ ਇੱਥੋਂ ਤੱਕ ਨਿੱਗਰ ਚੁੱਕੇ ਆ ਅਸੀਂ ਕੋਈ ਬੰਦਾ ਆਪਦੇ ਨੂੰ ਮਾੜਾ ਨਹੀਂ ਕਹਦਾ ਹੁੰਦਾ ਆਦਾ ਝੁਗਾ ਛਕੜ ਟੜ ਨੰਗਾ ਹੋਊਗਾ ਪਰ ਦੁੱਖ ਨਾ ਕਹਿਣਾ ਪੈਂਦਾ ਕਿ ਜਿਹੜੇ ਹਾਲਾਤਾਂ ਰੋਹੀ ਹੋ ਤਰੇ ਆ ਕੱਲਾ ਪੈਸਾ ਦੁੱਖ ਰੱਖ ਲਿਆ ਯਾਰ ਨਾ ਕਾਮ ਦੀ ਗੱਲ ਨਾ ਧਰਮ ਦੀ ਗੱਲ ਨਾ ਪਾਣੀ ਦੀ ਗੱਲ ਨਾ ਬੋਲੀ ਦੀ ਗੱਲ ਨਾ ਇਤਿਹਾਸ ਦੀ ਗੱਲ ਕਿੱਥੇ ਖੜਦੇ ਆ ਅਸੀਂ ਅਸੋ ਆ ਚੱਕ ਲੀਆਂ ਪੁੱਛਿਆ ਹੁਣ ਸਰਪੰਚੀ ਦੀਆਂ ਵੋਟਾਂ ਵੇਲੇ ਚੱਕੀ ਖੱਦਾਂ ਲਾਂਗੜ ਤੂੰ 50 ਲੱਖ ਲਾਉ ਕੋ 20 ਲੱਖ ਲਾਉ ਕਿ ਲੱਤ ਰੁਗ ਦੋਖ ਲੈ ਤੈਨੂੰ ਕੋ ਗਾਜੂ ਚੱਕੂ ਕੋਈ ਬੌਕਰ ਦਾ ਕਿਤੇ ਵੀ ਜਿਹੜਾ ਫੜਦਾ ਕੋਈ ਕਾਂਗਰਸ ਨਾਲ ਤੁਰਿਆ ਫੜਦਾ ਕੋਈ ਬਾਦਲਾਵਾਂ ਨਾਲ ਤੁਰਿਆ ਫੜਦਾ ਕੋਈ ਬੀਜੇਪੀ ਨਾਲ ਤੁਰਿਆ ਫੜਦਾ ਕੱਖ ਨਹੀਂ ਨਾਲੇ ਕੋਈ ਇਹ ਨਹੀਂ ਹੈਗਾ ਬੀਤ ਯੋਗ ਨਾਲੇ ਮੰਚੇ ਕੋ ਆਏ ਆਂ ਦੇ ਅਸੀਂ ਵਿਕਾਸ ਕਰਨਾ ਸਰਪੰਚ ਬਣ ਕੇ ਉਹ ਤਾਂ ਬਹੁਤ ਥੋੜੇ ਬੰਦੇ ਹੋਣੇ 5-4% ਬਾਕੀ ਤਾਂ ਫੋਕੀ ਚੌਧਰ ਦੇ ਬਾਰੇ ਵੀ ਗੱਡੀ ਦੇ ਮਗਰ ਸਰਪੰਚ ਲਗਾਉਣਾ ਕਿੱਥੇ ਖੜ ਕੇ ਬਾਈ ਜਾ ਕੇ ਛੋਟਾ ਪੰਜਾਬ ਨਾ ਜਿਵੇਂ ਜਸਵੰਤ ਕਮਲ ਜੀ ਨੇ ਕਿਹਾ ਸੀ ਕਹਿੰਦਾ ਜੇ ਮੈਂ ਰੇਤੇ ਰੇਤਾ ਕਰਦਾ ਨਾ ਮੁੱਠੀ ਚੋਂ ਪੰਜਾਬ ਐਂ ਕਰ ਰਿਹਾ ਹੈ ਲੱਖ ਨਾਲ ਕਹਿਣਾ ਪੈਂਦਾ ਬਹੁਤ ਚਿਰ ਦੇ ਕਲਪ ਦੇ ਫਿਰਦੇ ਬਹੁਤ ਚਿਰ ਦੇ ਪਿੰਡ ਦੇ ਫਿਰਦੇ ਕੋਈ ਸੁਣਨ ਨੂੰ ਤਿਆਰ ਨਹੀਂ ਹੈਗਾ ਦੁਸਤਾ ਨਾ ਕਰਵਾਏ ਨਹੀਂ ਪਤਾ ਕੱਲ ਨੂੰ ਇਥੋਂ ਥੋੜੇ-ਮੋਟੇ ਉਹਨਾਂ ਨਾਲ ਹੀ ਹੋ ਜਾਂ ਕੋਈ ਚੱਲ ਕੋਈ ਗੱਲ ਨਹੀਂ ਹੁਣ ਆਪਣੇ ਭਈਆ ਜੀ ਸਰਪੰਚ ਬਣ ਗਏ ਹੁਣ ਆਪਾਂ ਕੋਈ ਗੱਲ ਨਹੀਂ ਕੱਲ ਨੂੰ ਦਸ ਘਟ ਕਰਾਉਣੇ ਕਿ ਮੋਹਰ ਲਗਾਉਣੀ ਹੈ ਇੱਧਰ ਨੂੰ ਹੋ ਜੇ ਅਸੀਂ ਫੇਰ ਕਹਿੰਦੇ ਆ ਅਸੀਂ ਕਿਸੇ ਮذਬਬ ਕਿਸੇ ਜਾਤ ਕਿਸੇ ਫਿਰਕੇ ਦੇ ਖਿਲਾਫ ਨਹੀਂ ਹੈ ਕਿਸੇ ਇਨਸਾਨ ਦੇ ਖਿਲਾਫ ਨਹੀਂ ਆ ਪਰ ਇਹ ਸਾਡੀ ਧਰਤੀ ਆ ਸਾਡੇ ਪਾਣੀ ਨੇ ਸਾਡੀ ਬੋਲੀ ਆ ਸਾਡਾ ਬजूद ਇਹਦੇ ਕਰਕੇ ਜਾਂਦਾ ਜੇ ਬਾਰ-ਬਾਰ ਗੱਲ ਆਪਾਂ ਕਰਨ ਲੱਗੇ ਹੋਂਦ ਦੀ ਗੱਲ ਆ ਗਈ ਆ ਗਈ ਨਾ ਹੁਣ ਬਚੂ ਕਿਵੇਂ ਦਾਦੋ ਕਹੇ ਬਚੂ ਜੋ ਭਰਾਵੋ ਤੁਸੀਂ ਜੋ ਵੀ ਫੈਸਲਾ ਕਰੋਗੇ ਜਿਵੇਂ ਸਾਰਿਆਂ ਨੇ ਕਿਹਾ ਬਾਈ ਤੋਜ ਨੇ ਕਿਹਾ ਬਾਬਾ ਬਖਸ਼ੀ ਸਿੰਘ ਨੇ ਕਿਹਾ ਅਸੀਂ ਤੁਹਾਡੇ ਨਾਲ ਆ ਫੜਾਇਤ ਤੁਹਾਨੂੰ ਪਿੱਛੇ ਨਾ ਛੱਡਿਓ ਸ਼ੁਰੂਆਤ ਕਰ ਲਿਓ ਇਹ ਨਾ ਹੋਵੇ ਇੱਕ ਦਿਨ ਝੰਡਾ ਚੱਕ ਲਿਆ ਰੌਣਾ ਪਾ ਲਿਆ ਫੇਟੇ ਅੱਗੇ ਨਹੀਂ ਜੀ ਕੁਝ ਨਹੀਂ ਹੋਣਾ ਕੋਈ ਗੱਲ ਨਹੀਂ ਕੱਦ ਨੂੰ 4 ਤਰੀਕ ਹੈ ਫੈਸਲਾ ਤੁਹਾਨੂੰ ਪਤਾ ਤੁਹਾਡੇ ਹੱਕ ਉੱਤੇ ਨਹੀਂ ਆਉਣਾ ਉਹਦਾ ਅਗਲੇ ਆਨੇ ਉਹਨਾਂ ਨੂੰ ਬਣਾਉਣਾ ਉਹ ਬਣਾ ਕੇ ਸਰਪੰਚਾ ਦਾ ਕੱਲ ਨੂੰ ਜਿਹੜੀ ਪੰਚਾਇਤੀ ਜਮੀਨਾਂ ਸਾਧੋ ਪਨਾ ਉਹਦੇ ਅੱਖ ਹੈ ਉਹਦੀ ਬਾਹਰ ਰੋੜਨਗੇ ਸਰਪੰਚ ਦੀ ਵੀ ਲਾ ਦੇ ਇੱਥੇ ਮੋਹਰ ਲੈ ਪਾ ਦੇ ਇੱਥੇ ਮਤਾ ਆ ਜਮੀਨ ਆਪਾਂ ਇਹਨੂੰ ਦੇਦਗੇ ਆਪਾਂ ਇਹਨੂੰ ਦੇਦਗੇ ਇਹ ਕੰਮ ਹੋਣੇ ਆ ਭਾਈ ਪਰ ਸੁੱਤੇ ਪਏ ਆ ਪੰਜਾਬ ਵਾਲੇ ਖੂਬ ਸੁੱਤੇ ਪਏ ਆ ਕੋਈ ਪ੍ਰਵਾਹ ਨਹੀਂ ਕਿ ਜਿਵੇਂ ਅੱਜ ਹਾਲਾਤ ਤੁਸੀਂ ਦੇਖ ਰਹੇ ਹੋ ਨਾ ਫلسطੀਨ ਦੇ ਹਾਲਾਤ ਦੇਖ ਰਹੇ ਹੋ ਫلسطੀਨ ਦੇ ਸਾਡੇ ਵਾਲੇ ਹਾਲਾਤ ਸੀ ਕਦੇ ਫلسطੀਨ ਦੇ ਕਦੇ ਫلسطੀਨ ਨਹੀਂ ਸਾਡੇ ਨੂੰ ਆਪਣਾ ਮੁਲਕ ਆਪਣੀ ਧਰਤੀ ਛੱਡ ਕੇ ਦੂਜੇ ਮੁਲਕਾਂ ਨੂੰ ਭੱਜ ਗਏ ਸੀ ਕਿ ਉੱਥੇ ਬਾਹਰੋਂ ਆ ਕੇ ਵਸਤੀਆਂ ਵਸਗੀਆਂ ਜਿਵੇਂ ਆਪਾਂ ਆਪਣੇ ਵਸ ਰਹੀਆਂ ਨੇ ਆਈ ਹੋਟਲ ਵੈਲਿੰਗਣਾ ਨੇ ਬਸ ਤਿੰਨ ਆਪ ਸਾਧੀਆਂ ਤੇ ਹੌਲੀ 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 ਹੁਣ ਹਲਤ ਨਹੀਂ ਕਿੱਥੇ ਤੱਕ ਤੁਸੀਂ ਆਪ ਸਾ ਹੋ ਲੈ ਕਿੱਥੇ ਗਏ ਫੋਨ ਦੀ ਖਤਮ ਹੋਣ ਨੂੰ ਖਤਮ ਹੋ ਗਈ ਉਹਨਾਂ ਦੀ ਥੋ ਇੱਕ ਦਾ ਬੇਨਤੀ ਆ ਤੁਸੀਂ ਇਹ ਸਾਰੇ ਮੇਰੀ ਗੱਲ ਜਾਣੀਆ ਦੂਰ ਤੱਕ ਆ ਪਵਾਦ ਆਲਿਓ ਆ ਜੀਰਕਪੁਰ ਖਡ ਮਹਾਲੀ ਆਲੋ ਜ਼ਮੀਨਾਂ ਨਾ ਵੇਚੋ ਬਈ ਜ਼ਮੀਨ ਬੰਦੇ ਦੀ ਮਾਂ ਹੁੰਦੀ ਆ ਅਸੀਂ ਮਾਂਵਾ ਹੀ ਦੇਖ ਤੋਗੇ ਜਿਨ੍ਹਾਂ ਨੇ ਪੰਜ ਪੰਜ ਦਾਦਾ 20-20 ਕਰੋੜ ਦੇ ਕਿੱਲੇ ਵੇਚੇ ਕਿੱਥੇ ਫਿਰਦੇ ਆ ਦੇਖੋਗਾ ਉਸੇ 몰ਾਂ ਦੇ ਵਿੱਚ ਉਸੇ ਦੁਕਾਨਾਂ ਦੇ ਉੱਤੇ ਚੌਕੀਦਾਰਾ ਕਰਦੇ ਫਿਰਦੇ ਪੰਜ-ਪੰਜ 10 ਦਾ ਕਰੋੜ ਦਾ ਗੱਲਾ ਵੇਚਣ ਵਾਲੇ ਸੋਟੀ ਜ਼ਮੀਨ ਦੀ ਕੀਮਤ ਆ ਜਿੰਦੀ ਤੁਸੀਂ ਮੂੰਹੋਂ ਮੰਨੋਗੇ 2000 ਰੁਪਏ ਵਾਧੇ ਦੇ ਦੇਣਗੇ ਜ਼ਮੀਨ ਦੀ ਤੁਹਾਡੀ ਕੋਈ ਕੀਮਤ ਨਹੀਂ ਐ ਇੱਥੇ ਪਰ ਨਹੀਂ ਸਮਝਣ ਲੱਗਦੀ ਲੋਕਾਂ ਵਰਨਾਟ ਦੇ ਜਿਹਨੇ ਕਿਹਾ ਸੀ ਉਤਮ ਖੇਤੀ ਮਦਮ ਵਪਾਰ ਕਿਉਂ ਹੱਤੀ ਮੁੰਨੀ ਫੜਾਈ ਕਿਉਂ ਵਪਾਰ ਤੇ ਲਾਇਆ ਕਿਉਂ ਦੁਕਾਨ ਤੇ ਨਹੀਂ ਬਿਠਾਇਆ ਬਹੁਤ ਵੱਡੀ ਕੀਮਤ ਚਕਾਓਗੇ ਜ਼ਮੀਨਾਂ ਵੇਚ ਕੇ ਤੁਹਾਡਾ ਵजूद ਤੁਹਾਡੀ ਹੋਂਦ ਇਹ ਧਰਤੀ ਹੈ ਜ਼ਮੀਨਾਂ ਹੈ ਪਾਣੀਆਂ ਹੈ ਬੋਲੀਆਂ ਕਰਕੇ ਆ ਬਾਈ ਜਿੱਦ ਦੇ ਖਤਮ ਹੋ ਗਿਆ ਤੁਹਾਡੇ ਦੇ ਹਾਵਲੇ ਜਿਹੜਾ ਬੜਾ ਖਤਰਨਾਕ ਚਾਰ ਸਿਰੋਂ ਆਪਾਂ ਨੂੰ ਘੇਰਾ ਪਿਆ ਹੋਇਆ ਕੋਈ ਸੁਣਨ ਨੂੰ ਤਿਆਰ ਨਹੀਂ ਕੋਈ ਸਮਝਣ ਨੂੰ ਤਿਆਰ ਨਹੀਂ ਜੋ ਬੋਲੇ ਨੂੰ ਵੀ ਤਿਆਰ ਨਹੀਂ ਬੋਲਣ ਵਾਲੇ ਕਿੰਨੇ ਕਾ ਗਣਤੀ ਦੇ ਬੰਦੇ ਆ ਬਾਕੀ ਸਾਰੇ ਚੁੱਪ ਆ ਸੋ ਜੋ ਤੁਸੀਂ ਪਿੰਡ ਪੱਤਰ ਦੇ ਫੈਸਲਾ ਕਰੋਗੇ ਆ ਗੁਰੂ ਘਰ ਬੈਠੇ ਹੋ ਗੁਰੂ ਘਰ ਬੈਠੇ ਆ ਜਿੱਥੋਂ ਸੋਹਾ ਖਾ ਕੇ ਤੁਰਿਓ ਵੀ ਅਸੀਂ ਇਸ ਲੜਾਈ ਨੂੰ ਅਖੀਰ ਤੱਕ ਲਿਜਾਣਾ ਸਾਡਾ ਇਹ ਨਾਰਾ ਹੋਣਾ ਚਾਹੀਦਾ ਵੀ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਆ ਕੇ ਜ਼ਮੀਨ ਨਾ ਲੈ ਸਕੇ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਆ ਕੇ ਨੌਕਰੀ ਨਾ ਲੈ ਸਕੇ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਆ ਕੇ ਵੋਟ ਨਾ ਬਣਾ ਸਕੇ ਜਿਵੇਂ ਦੂਜੇ ਸੂਬਿਆਂ ਨੂੰ ਅਧਿਕਾਰ ਦਿੱਤੇ ਉਹ ਪੰਜਾਬੀਆਂ ਨੂੰ ਪੰਜਾਬ ਨੂੰ ਵੀ ਮਿਲਨੇ ਚਾਹੀਦੇ ਆ ਅਸੀਂ ਇਸ ਦਿਨ ਤੋਂ ਸ਼ੁਰੂਆਤ ਅੱਜ ਪਿੰਡ ਜੜਜਪੁਰੇ ਤੋਂ ਕਰਕੇ ਤੇ ਪੂਰੇ ਪੰਜਾਬ ਦੇ ਵਿੱਚ ਆਵਾਜ਼ ਚਾਹੀਏ ਤੇ ਆਉਣ ਵਾਲਿਆਂ ਕਿਸੇ ਵੀ ਵੋਟਾਂ ਦੇ ਵਿੱਚ ਸਭ ਤੋਂ ਵੱਡਾ ਏਜੰਡਾ ਇਹ ਹੋਣਾ ਚਾਹੀਦਾ ਵੀ ਪੰਜਾਬ ਪੰਜਾਬੀਆਂ ਦਾ ਇਹ ਨਾਰਾ ਸਾਡਾ ਹੋਣਾ ਏ ਪੰਜਾਬ ਪੰਜਾਬੀਆਂ ਦਾ ਸੰਭਲ ਜੋ ਹਲੇ ਵੀ ਡੁੱਲੇ ਮੇਰਾਂ ਦਾ ਕੱਖ ਨਹੀਂ ਵਿਗੜਿਆ ਤੇ ਨਹੀਂ ਅਸੀਂ ਸਵਾ ਕਰੋੜ ਹੋਵਾਂਗੇ ਢੂੜ ਕਰੋੜ ਹੋਵਾਂਗੇ 2 ਕਰੋੜ ਹੋਵਾਂਗੇ ਲਿਆ ਕੇ 40 ਕਰੋੜ ਹੋਰ ਬਿਠਾ ਦੇ ਤੇ ਜਿਹਦੀ ਬਾਈ ਗਿਣਤੀ ਐ ਸੁਣਵਾਈ ਉਸੇ ਦੀ ਹੋਣੀ ਤੇ ਤੁਹਾਡੇ ਸਾਹਮਣੇ ਆ ਹੁਣ ਅਗਲੇ ਆ ਕੀ 500 ਵੋਟ ਆ ਛੋਡੀ ਕਿੰਨੀ ਆ 900 ਵੋਟ ਆ ਤੁਹਾਨੂੰ ਕਿਹਦੇ ਸੁਣਨਾ ਉਹ ਵੱਧ ਵੋਟਾਂ ਪਾਣ ਦੀ ਸੁਣਨ ਦੇ ਇਹੀ ਕੰਮ ਹੋ ਰਿਹਾ ਬਾਕੀ ਪਿੰਡਾਂ ਦੇ ਵਿੱਚ ਸੋ ਤੁਸੀਂ ਇਸ ਗੱਲ ਦੇ ਉੱਤੇ ਜੋ ਵੀ ਤੁਸੀਂ ਫੈਲਾ ਕਰੋਗੇ ਸਿਆਸਤ ਦੇ ਨਾਲ ਸੋਚ ਕੇ ਸਮਝ ਕੇ ਫੈਸਲਾ ਕਰੋ ਬਹੁਤ ਤਰ੍ਹਾਂ ਦੀਆਂ ਧਿਰਾਂ ਵੀ ਆਉਣਗੀਆਂ ਬਹੁਤ ਤਰ੍ਹਾਂ ਦੇ ਸਿਆਸੀ ਬੰਦੇ ਵੀ ਆਉਣਗੇ ਆਇਆ ਕਰਦੇ ਹੋ ਕਰਦਿਓ ਕਰਦਵਾ ਕਰਦਿਓ ਇੱਕ ਹੋ ਜਾ ਕਰੋ ਬਾਹਲਾ ਨਾ ਆਪਾਂ ਕੀ ਕਰਦੇ ਆ ਜੋ ਕਿਸੇ ਬੰਦੇ ਦੇ ਕੋਈ ਚੱਕਰ ਪੈਂਦਾ ਕੋਈ પોલીસ ਸਾਫੀ ਹੁਣ ਐ ਨਹੀਂ ਬਰਾਦਰ ਨੂੰ ਪੁਲਿਸ ਦੇ ਫੋਨ ਆਉਣੇ ਸ਼ੁਰੂ ਹੋ ਜਾਣਾ ਕੋ ਡੀਐਸਪੀ ਦਾ ਆ ਜਾਏ ਕੋ ਡੀਐਸਪੀ ਦਾ ਆ ਜਾਏ ਕੋ ਸਿਸਪੀ ਦਾ ਆ ਜਾਏ ਉਸੇ ਇੰਚਾਰਜ ਦਾ ਫੋਨ ਆ ਜਾਏ ਕੋ ਤੁਸੀਂ ਜੀ ਇਹ ਕੀ ਕਰ ਰਹੇ ਹੋ ਜੀ ਆਹ ਦੇਖ ਲੋ ਛੋੜਿਆ ਪਰਚਾ ਹੋ ਜੂ ਯਾਰ ਜੇ ਛੋੜੀ ਐ ਇਥੇ ਸਾਰਾ ਕੁਝ ਗਿਆ ਪਰ ਚੇ ਕਿੱਡੀ ਗੱਲ ਹੈ ਪਰਚੇ ਦੇ ਨਾਲ ਵੱਡੀ ਗੱਲ ਹੈ ਕਿ ਛੋੜੀ ਆਪਣੀ ਹੋਤ ਨਹੀਂ ਆਪ ਹੀ ਲੜ ਰਹੇ ਹੋ ਤੁਹਾਡਾ ਮੈਂਬਰ ਵੀ ਨਹੀਂ ਬਣ ਰਿਹਾ ਹਰਾਨੀ ਦੀ ਗੱਲ ਮੈਂ ਦੱਸੀ ਬਾਈ ਨੇ ਕਹਿੰਦਾ ਅਸੀਂ ਜਦੋਂ ਫਾਰਮ ਭਰਨ ਗਏ ਨਾ ਮੈਂਬਰਾਂ ਦੇ ਉਹ ਕਹਿੰਦੇ ਵੀ ਇੱਕ ਬਾੜ ਦੇ ਵਿੱਚੋਂ ਦੋ ਗਵਾਹ ਲੈ ਕੇ ਆਓ ਉਹ ਸਾਰੇ ਉਹੀ ਨੇ ਤੁਹਾਡਾ ਗਵਾਹ ਬਣਨ ਨੂੰ ਤਿਆਰ ਵੀ ਨਹੀਂ ਹੈਗੇ ਬਣ ਰਿਹਾ ਗਵਾਹ ਸੋ ਇਸ ਕਰਕੇ ਤੁਸੀਂ ਜੋ ਫੈਸਲਾ ਕਰੋਗੇ ਅਸੀਂ ਤੁਹਾਡੇ ਨਾਲ ਹਰ ਪੱਖ ਤੋਂ ਨਾਲ ਆ ਸਹੀ ਤਰੀਕੇ ਨਾਲ ਇਹ ਲੋਕ ਲਹਿਰ ਬਣਾਉਣ ਦੀ ਲੋੜ ਆ ਪੂਰੇ ਪੰਜਾਬ ਨੂੰ ਪੂਰੇ ਪੰਜਾਬੀਆਂ ਨੂੰ ਉਤਰਨ ਦੀ ਲੋੜ ਆ ਜਾਂ ਖੜਨ ਦੀ ਲੋੜ ਆ ਸਮਾ ਬਹੁਤ ਜਿਆਦੇ ਦਾ ਬਹੁਤ ਚਿਰ ਤੋਂ ਕੜਪਦੇ ਆ ਵੀ ਦਿਨੋਦਨ ਸਮਾਜ ਦਾ ਬਹੁਤ ਜਿਆਦੇ ਮਾੜਾ ਹੋਣਾ ਧੰਨਵਾਦ ਸਾਰੇ ਨਕਰ ਦਾ ਮਾਮਾ ਦਾ ਭੈਣਾ ਦਾ ਨਾਜਰੋਨ ਦਾ ਅਬਜੁਰ ਦਾ ਅੱਜ ਸੋ ਸ਼ੁਰੂਆਤ ਕਰਕੇ ਆਪਾਂ ਹੁਣ ਅੱਗੇ ਨੂੰ ਇਸ ਮਿਸ਼ਨ ਨੂੰ ਅੱਗੇ ਲੈ ਕੇ ਜਾਣਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ